ਜੈ ਹਿੰਦ ਜਨਾਬ। ਜਨਾਬ, ਇੱਕ ਲਾਸ਼ ਮਿਲੀ ਆ।
ਕੀ ਅਪਡੇਟ ਆ ਮੇਲਾ ਸਿੰਘ?
ਜਨਾਬ, ਲਾਸ਼ ਮਿਲੀ ਆ ਬੋਰੀ ਵਿੱਚ।
ਕੋਈ ਆਈ ਵਿਟਨੈਸ?
ਹਾਂਜੀ, ਪਿੰਡ ਦੇ ਬੇਲਦਾਰ ਦਾ ਮੁੰਡਾ ਸੀ, ਇੱਥੇ ਕੱਖ ਕੰਡੇ ਚੁਗਣ ਆਇਆ ਸੀ। ਉਹਨੇ ਦੱਸਿਆ ਕਿ ਆਹ ਲਾਸ਼ ਬੋਰੀ ਕੋਈ ਸਿੱਟ ਕੇ ਚਲਿਆ ਗਿਆ ਤੇ ਕਾਰ ਭਜਾ ਕੇ ਲੈ ਗਏ ਆ।
ਤੁਸੀਂ ਲਾਸ਼ ਦੇਖੀ?
ਹਾਂਜੀ ਜਨਾਬ, ਚੰਗੇ ਘਰ ਦਾ ਮੁੰਡਾ ਲੱਗਦਾ, 18-20 ਸਾਲ ਉਮਰ ਹੈ ਤੇ ਮੈਨੂੰ ਮਰਡਰ ਲੱਗਦਾ ਇਹ। ਆਜੋ ਜਨਾਬ, ਸ਼ਨਾਖਤ ਕਰੀਏ।
ਮੇਲਾ ਸਿੰਘ ਜੀ, ਤੁਸੀਂ ਮੇਰੇ ਤੋਂ ਵੱਧ ਐਕਸਪੀਰੀਅੰਸਡ ਹੋ। ਤੁਹਾਨੂੰ ਤਾਂ ਪਤਾ ਹੀ ਹੈ ਵੀ ਇਹ ਹਾਈ ਪ੍ਰੋਫਾਈਲ ਕੇਸ ਪੰਗੇ ਵਾਲੀ ਚੀਜ਼ ਹੁੰਦੀ ਹੈ। ਕਿਉਂ ਨਾ ਆਪਾਂ ਇੱਦਾਂ ਕਰੀਏ, ਜੇ ਲਾਸ਼ ਨੂੰ ਚੱਕ ਕੇ ਨਹਿਰ 'ਚ ਸਿੱਟ ਦਈਏ, ਅਗਲੇ ਥਾਣੇ ਵਾਲੇ ਆਪੇ ਦੇਖ ਲੈਣਗੇ ਵੀ ਇਹਦਾ ਕੀ ਕਰਨਾ।
ਜਨਾਬ, ਮੈਂ ਲਾਸ਼ ਦੇਖੀ ਹੈ, ਤੁਸੀਂ ਕਹਿੰਦੇ ਆ ਕਿ ਲਾਸ਼ ਐਵੇਂ ਸਿੱਟ ਦਈਏ? ਜਨਾਬ, ਯੰਗ ਮਰਡਰ ਹੋਇਆ, ਉਹਦੇ ਘਰ ਦੇ ਪਰੇਸ਼ਾਨ ਹੁੰਦੇ ਹੋਣਗੇ ਤੇ ਨਾਲੇ ਆਪਣੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ।
ਚੱਕਰ ਇਹ ਆ ਮੇਲਾ ਸਿੰਘ ਜੀ, ਮੈਂ ਕੱਲ੍ਹ ਤੋਂ ਛੁੱਟੀ ਤੇ ਆ ਰਿਹਾ ਯੂਰਪ ਫੈਮਿਲੀ ਨਾਲ, ਤੇ ਮੈਂ ਕਿਸੇ ਪੰਗੇ 'ਚ ਨਹੀਂ ਪੈਣਾ ਚਾਹੁੰਦਾ। ਆਪਾਂ ਇਹਨੂੰ ਖਤਮ ਕਰੀਏ ਤੇ ਅੱਗੇ ਵਧੀਏ।
ਆਪਾਂ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੇ।
ਮੈਂ ਤੁਹਾਡੇ ਜਜ਼ਬਾਤਾਂ ਦੀ ਕਦਰ ਕਰਦਾ, ਤੁਸੀਂ ਇਮੋਸ਼ਨਲ ਹੋ ਕੇ ਸੋਚ ਰਹੇ ਹੋ, ਪਰ ਐਡੀ ਵੀ ਕੋਈ ਗੱਲ ਨਹੀਂ। ਗੱਲ ਨੂੰ ਸਮਝੋ, ਮੇਰੀ ਛੁੱਟੀ ਕੈਂਸਲ ਹੋ ਸਕਦੀ ਹੈ। ਜੇ ਤੁਸੀਂ ਫਿਰ ਵੀ ਇਹ ਕੇਸ ਕੰਟੀਨਿਊ ਕਰਨਾ ਚਾਹੁੰਦੇ ਹੋ ਨਾ, ਤਾਂ ਸਬ ਇੰਸਪੈਕਟਰ ਬਲਵੀਰ ਸਿੰਘ ਨੂੰ ਕਾਲ ਕਰ ਲਓ। ਤੇ ਹਾਂ ਸੱਚ, ਕਿਸੇ ਨੂੰ ਮੇਰੇ ਇੱਥੇ ਹੋਣ ਦੀ ਖਬਰ ਨਹੀਂ ਹੋਣੀ ਚਾਹੀਦੀ।
ਹੈਲੋ ਬਲਵੀਰ ਸਿੰਘ ਜੀ, ਇੱਕ ਲਾਸ਼ ਮਿਲੀ ਹੈ ਜੀ ਬੋਰੀ ਵਿੱਚੋਂ ਜੌੜੇ ਪੁਲਾਂ ਤੇ।